D L news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਖਨੌਰੀ ਬਾਰਡਰ, ਜਿੱਥੇ ਸਥਿਤੀ ਹੈ ਬਹੁਤ ਤਣਾਅਪੂਰਵਕ ਬਣੀ ਹੋਈ ਹੈ, ਕਿਉਂਕਿ ਅੱਜ ਫੋਰਸ ਹੈ ਜਿਹੜੀ ਪਾਤੜਾਂ ਦੇ ਵਿੱਚ ਬਹੁਤ ਜ਼ਿਆਦਾ ਪਹੁੰਚੀ ਸੀ ਤੇ ਲਾਮ ਲਸ਼ਕਰ, ਵਾਟਰ ਕੈਨਨ ਦੀਆਂ ਗੱਡੀਆਂ ਵਗੈਰਾ ਵੀ ਬਹੁਤ ਜ਼ਿਆਦਾ ਆਈਆਂ ਸੀ ਪਾਤੜਾਂ ਦੇ ਵਿੱਚ, ਤੇ ਇੱਥੇ ਖਦਸ਼ਾ ਬਣਿਆ ਹੋਇਆ ਹੈ ਕਿਸੇ ਵੇਲੇ ਵੀ ਪੁਲਿਸ ਹੈ ਜਿਹੜੀ ਇੱਥੇ ਹਮਲਾ ਕਰ ਸਕਦੀ ਹੈ ਡੱਲੇਵਾਲ ਸਾਹਿਬ ਨੂੰ ਚੱਕਣ ਵਾਸਤੇ। ਅੱਜ ਇੱਥੇ ਲਗਾਤਾਰ ਕਿਸਾਨਾਂ ਦਾ ਆਣਾ ਜਾਰੀ ਹੈ। ਇੱਥੇ ਧਨੌਲੇ ਤੋਂ ਦੋ ਟਰਾਲੀਆਂ ਜੋੜ ਕੇ ਕਿਸਾਨ ਵੀਰ ਇੱਥੇ ਪਹੁੰਚੇ ਨੇ। ਕਿਸਾਨਾਂ ਵੱਲੋਂ ਕੋਈ ਘਾਟ ਨਹੀਂ। ਇੱਥੇ ਗੱਲ ਕਰਾਂਗੇ, ਸਰਦਾਰ ਜੀ ਖੜੇ ਨੇ ਕਿਸਾਨ ਲੀਡਰ, ਇਹਨਾਂ ਨਾਲ ਗੱਲ ਕਰਾਂਗੇ ਜੀ। ਹਾਂਜੀ, ਆਪਣਾ ਕੀ ਨਾਮ ਹੈ ਜੀ?
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਲਗਭਗ ਤੇਰਾਂ ਫਰਵਰੀ ਤੋਂ ਲੈ ਕੇ ਇਸੇ ਜਗ੍ਹਾ ਦੇ ਵਿੱਚ ਗਿਆਰਾਂ ਮਹੀਨੇ ਹੋ ਗਏ ਆ ਆਪਾਂ ਬੈਠੇ ਆ। ਕਿਸ ਲਈ ਬੈਠੇ ਆ? ਜਿਹੜੇ ਮੰਗ ਦੀ ਲਈ ਪੂਰਾ ਦੇਸ਼ ਤਰਸ ਰਿਹਾ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਲਈ। ਬਹੁਤੇ ਲੋਕ ਕਹਿੰਦੇ ਨੇ ਵੀ ਐਮਐਸਪੀ ਗਰੰਟੀ ਕਾਨੂੰਨ ਨਾਲ ਕਿਸਾਨਾਂ ਨੂੰ ਕੀ ਫਾਇਦਾ ਹੋਊਗਾ? ਆਪਣੇ ਜਿਹੜੇ ਕਿਸਾਨ ਜਿੰਸਾਂ ਪੈਦਾ ਕਰਦੇ ਨੇ, ਉਦਾਹਰਨ ਤੌਰ ਤੇ ਤਿੰਨ ਫਸਲਾਂ ਨੇ, ਸਰਕਾਰ ਤੇਈ ਫਸਲਾਂ ਤੇ ਐਲਾਨ ਕਰਦੀ ਹੈ, ਐਮਐਸਪੀ ਦਿੰਦੀ ਹੈ ਤੇਈ ਫਸਲਾਂ। ਸਾਡੀਆਂ ਜਿਹੜੀਆਂ ਬਹੁਤ ਐਮਐਸਪੀ ਤੋਂ ਫਸਲਾਂ ਬਾਹਰ ਨੇ, ਜਿਵੇਂ ਮੰਨ ਲਓ ਕਣਕ ਦਾ ਸਾਡਾ ਰੇਟ ਤੈਅ ਹੈ, ਜੇ ਕਿਸਾਨ ਕਣਕ ਵੇਚੇ, ਮੰਨ ਲਓ ਚਾਰ ਹਜ਼ਾਰ ਕਹੇ, ਪੰਤਾਲੀ ਸੌ ਕਹੇ, ਖਪਤਕਾਰ ਜਵਾਬ ਦੇ ਦੂਗਾ ਬਈ ਰੇਟ ਪੱਚੀ ਸੌ ਹੈ ਤੇ ਮੰਗੀ ਤੂੰ ਚਾਰ ਹਜ਼ਾਰ ਜਾਂਦਾ। ਉਹਨਾਂ ਨੂੰ ਪਤਾ ਖਪਤਕਾਰ ਨੂੰ ਕਿ ਇਹਦਾ ਰੇਟ ਇੰਨਾ। ਪਿਆਜ਼ ਵੀ ਕਿਸਾਨ ਪੈਦਾ ਕਰਦੇ ਨੇ, ਉਹ ਸੜਕਾਂ ਤੇ ਸਿੱਟਦੇ ਨੇ, ਉਹਨਾਂ ਨੂੰ ਮੁੱਲ ਨਹੀਂ ਮਿਲ ਰਿਹਾ, ਪਰ ਜਦੋਂ ਵਪਾਰੀਆਂ ਦੇ ਹੱਥ 'ਚ ਆ ਜਾਂਦਾ ਹੈ, ਇਹੀ ਪਿਆਜ਼ ਪੰਜਾਹ ਰੁਪਏ, ਸੌ ਰੁਪਏ, ਪਝੱਤਰ ਰੁਪਏ ਵਿਕਦਾ। ਜੇ ਤੇ ਐਮਐਸਪੀ ਹੋਵੇ ਤਾਂ ਖਪਤਕਾਰ ਨੂੰ ਪਤਾ ਲੱਗੇ ਕਿ ਇਹਦਾ ਰੇਟ ਇੰਨਾ, ਜਿਹੜਾ ਉਹਦਾ ਦੋ ਚਾਰ ਰੁਪਏ ਖਰਚਾ ਜੇ। ਇਹੀ ਪੋਜੀਸ਼ਨ ਆਲੂਆਂ ਦੀ ਹੈ। ਜਿਹੜੇ ਕਿਸਾਨ ਆਲੂ ਪੈਦਾ ਕਰਦੇ ਆ ਉਹ ਵੀ ਔਖੇ ਆ, ਜਿਹੜੇ ਆਲੂ ਖਰੀਦਦੇ ਆ ਉਹ ਵੀ ਔਖੇ ਆ, ਉਹ ਵੀ ਸੰਨ 'ਚ ਜਿਹੜੇ ਵਿਚੋਲਗੀ ਹੈ। ਹੁਣ ਉਹਨਾਂ ਚੀਜ਼ਾਂ ਤੇ ਐਮਐਸਪੀ ਹੈ ਨਹੀਂ। ਇਸ ਕਰਕੇ ਕਿਸਾਨਾਂ ਨੂੰ ਸਮਝਣ ਦੀ ਲੋੜ ਹੈ, ਜਿਹੜੀਆਂ ਫਸਲਾਂ ਆਪਾਂ ਬੀਜ ਲੈਂਦੇ ਆ, ਪ੍ਰਚਾਰ ਕਰ ਦਿੰਦੀ ਹੈ ਸਰਕਾਰ, ਲੋਕਾਂ ਨੇ ਆਪਦੇ ਬਾਗ ਪੱਟ ਕੇ ਸੜਕਾਂ ਤੇ ਸਿੱਟ ਤੇ। ਕਿੰਨੂਆਂ ਦਾ ਬੁਰਾ ਹਾਲ ਹੈ, ਅੰਗੂਰਾਂ ਦਾ ਬੁਰਾ ਹਾਲ ਆ। ਜਿਹੜਾ ਵੀ ਧੰਦਾ ਕਿਸਾਨਾਂ ਨੇ ਨਹੀਂ ਕਰਿਆ, ਜਦੋਂ ਜਿੰਨਾ ਚਿਰ ਉਹਨਾਂ ਦਾ ਮੰਡੀਕਰਨ ਨਹੀਂ, ਤਾਂ ਕਿਸਾਨ ਨੂੰ ਉਹ ਜਿੰਸ ਸਿੱਟਣੀ ਪੈਂਦੀ ਆ, ਮੁੜ ਕੇ ਮੂੰਹ ਮੋੜਨਾ ਪੈਂਦਾ। ਤਾਂ ਅੱਜ ਸਮੇਂ ਦੀ ਮੰਗ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਬਣਨਾ ਜ਼ਰੂਰੀ ਹੈ। ਉਸ ਮੰਗ ਨੂੰ ਲੈ ਕੇ ਡੱਲੇਵਾਲ ਸਾਹਿਬ ਪੈਂਤੀ ਦਿਨ ਹੋ ਗਏ ਆ। ਅੱਜ ਜਿਹੜੀ ਪੋਜੀਸ਼ਨ ਆ, ਲਗਾਤਾਰ ਮੈਨੂੰ ਲੱਗਦਾ ਕੋਈ ਸਿਆਸੀ ਪਾਰਟੀ ਰਹੀ ਨਹੀਂ ਹੋਣੀ ਜਿਹੜੀ ਹਾਲ ਚਾਲ ਦੇ ਬਹਾਨੇ ਇਸ ਮੋਰਚੇ 'ਚ ਨਾ ਆਈ ਹੋਵੇ।
ਦੂਜੇ ਜਿਹੜੇ ਪਿੰਡਾਂ ਵੱਲੋਂ ਸੰਤ ਮਹਾਪੁਰਸ਼ ਉਹ ਰੋਜ਼ ਕੀਰਤਨ ਕਰਨ ਇੱਥੇ ਆਉਂਦੇ ਨੇ, ਤਾਂ ਵੱਖ-ਵੱਖ ਭਰਾਤਰੀ ਜਥੇਬੰਦੀਆਂ ਦੇ ਆਗੂ ਆਉਂਦੇ ਨੇ, ਤਾਂ ਮੋਰਚੇ ਦਾ ਪੂਰੀ ਦੁਨੀਆ ਦੇ ਵਿੱਚ ਮੈਸੇਜ ਗਿਆ ਕਿ ਖਨੌਰੀ ਡੱਲੇਵਾਲ ਸਾਹਿਬ ਕਿਸ ਲਈ ਬੈਠੇ ਨੇ, ਕਿਉਂ ਮਰ ਰਹੇ ਨੇ, ਆਪਦੇ ਘਰ ਲਈ ਨਹੀਂ ਬੈਠੇ, ਸਾਡੇ ਸਮੁੱਚੇ ਉਹ ਕਿਸਾਨਾਂ ਦੀ, ਜਿਵੇਂ ਮੈਂ ਕਿਹਾ ਗੱਲ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਲਈ, ਸਵਾਮੀਨਾਥਨ ਦੀ ਰਿਪੋਰਟ ਲਈ, ਜਿਹੜੇ ਕਿਸਾਨਾਂ ਮਜ਼ਦੂਰਾਂ ਸਿਰ ਕਰਜ਼ੇ ਦੇ ਜਾਲ ਵਿੱਚ ਫਸ ਕੇ ਪੂਰੇ ਭਾਰਤ ਸੱਤ ਲੱਖ ਕਿਸਾਨਾਂ ਨੇ ਖੁਦਕੁਸ਼ੀ ਕਰੀ ਆ, ਜਿਹੜਿਆਂ ਦੇ ਦਿਮਾਗ 'ਚ ਵਾੜਿਆ ਬਈ ਡੱਲੇਵਾਲ ਸਾਹਿਬ ਬਹੁਤ ਉਹਨਾਂ ਨੂੰ ਕੀਮਤੀ ਹੈ, ਜਾਨ ਆਗੂ ਬਚਣਾ ਚਾਹੀਦਾ ਹੈ। ਮੈਂ ਬਹੁਤ ਵਾਰੀ ਕਿਹਾ ਭਰਾਵੋ, ਡੱਲੇਵਾਲ ਸਾਹਿਬ ਜੇ ਬਚ ਜਾਂਦੇ ਨੇ, ਮੰਗਾਂ ਨਹੀਂ ਮਨਾਉਂਦੇ, ਤਾਂ ਇਹ ਪੂਰੇ ਭਾਰਤ 'ਚ ਦੋ ਹਜ਼ਾਰ ਲੀਡਰ ਫਿਰਦਾ। ਲੋਕ ਮੰਗਾਂ ਚਾਹੁੰਦੇ ਨੇ ਲਾਗੂ ਕਰੇ। ਜੇ ਮੰਨ ਲਓ ਜਿੰਨਾ ਅੱਜ ਪ੍ਰਚਾਰ ਹੋਇਆ, ਪੰਜਾਬ ਆਂਦਾ ਲੋਕਾਂ ਨੇ ਸਾਥ ਦਿੱਤਾ, ਮੈਨੂੰ ਲੱਗਦਾ ਡੱਲੇਵਾਲ ਸਾਹਿਬ ਦਸ ਵੀਹ ਸਾਲ ਪ੍ਰਚਾਰ ਕਰਕੇ ਲੋਕਾਂ ਨੂੰ ਨਹੀਂ ਲਿਆ ਸਕਦਾ ਸੜਕ ਤੇ, ਜਿੰਨੇ ਉਹਦੇ ਮਰ ਵਰਤੇ ਅੱਜ ਲੋਕ ਸੜਕਾਂ ਤੇ ਆਏ ਨੇ। ਤਾਂ ਇਸ ਲਈ ਲੋਕਾਂ ਨੂੰ ਬੇਨਤੀ ਆ ਕਿ ਆਗੂ ਦਾ ਫਿਕਰ ਨਹੀਂ ਕਰਨਾ ਚਾਹੀਦਾ, ਫਿਕਰ ਉਸ ਦਾ ਕਰਨਾ ਚਾਹੀਦਾ ਜਿਹੜਾ ਆਗੂ ਲੋਕਾਂ ਦੀ ਨੁਮਾਇੰਦਗੀ ਕਰਦਾ, ਕਿ ਲੜਦਾ ਕਿ ਨਹੀਂ ਲੜਦਾ। ਤਾਂ ਜੇ ਹੁਣ ਸਾਡੇ ਕਿਸਾਨ ਤਾਂ ਮਰੀ ਜਾਣ, ਖੁਦਕੁਸ਼ੀ ਕਰੀ ਜਾਣ, ਲੀਡਰ ਕਹਿਣ ਮੈਂ ਤਾਂ ਪ੍ਰਧਾਨ ਹਾਂ ਜੀ, ਮੈਂ ਤਾਂ ਨਹੀਂ ਤਕਲੀਫ ਝੱਲਦਾ, ਫਿਰ ਉਹ ਸਾਡਾ ਲੀਡਰ ਕਾਹਦਾ? ਜਦੋਂ ਸਾਡੀ ਨੁਮਾਇੰਦਗੀ ਅਸੀਂ ਉਹਨਾਂ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੀ ਕਰਦੇ ਹਾਂ ਤੇ ਉਹ ਮਰ ਰਹੇ ਨੇ ਤੇ ਆਗੂ ਬੈਠੇ ਆਰਾਮ ਨਾਲ ਰੋਟੀਆਂ ਸੇਕਣ। ਇਸ ਕਰਕੇ ਜਿਹੜੀ ਅੱਜ ਸਥਿਤੀ ਹੈ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ। ਜਿੰਨੀ ਕੁ ਸਰਕਾਰ ਨੇ ਆਪਦੀ ਸਖਤੀ ਵਰਤੀ ਹੈ, ਫੋਰਸ ਮੰਗਾਉਣੀ ਸ਼ੁਰੂ ਕਰੀ ਹੈ, ਇਹਦਾ ਜਵਾਬ ਵੀ ਲੋਕਾਂ 'ਚ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੇਣਾ ਪੈਣਾ। ਉਹਦੇ ਮੰਤਰੀ, ਉਹਦੇ ਐਮ ਐਲ ਏ, ਉਹ ਆਪ ਵੀ ਕਹਿ ਰਿਹਾ ਮੈਂ ਕਿਸਾਨਾਂ ਦੇ ਨਾਲ ਆ। ਹੁਣ ਪਤਾ ਲੱਗਣਾ, ਉਹਦੀ ਪਰਖ ਦੀ ਘੜੀ ਆ ਪੰਜਾਬ ਸਰਕਾਰ ਦੀ ਕਿ ਕਿਸਾਨਾਂ ਕੰਨੀ ਖੜਦਾ ਕਿ ਬੀਜੇਪੀ ਦੀ ਸਰਕਾਰ ਕੰਨੀ ਕਿਸਾਨਾਂ ਨੂੰ ਕੁੱਟਦਾ, ਲੁੱਟਦਾ, ਆਹ ਗੋਲੀਆਂ ਚਲਾਉਂਦਾ। ਇਹ ਪਰਖ ਦੀ ਘੜੀ। ਡਰ ਕਿਸ ਗੱਲ ਦਾ ਹੋਊਗਾ ਕਿ ਕੱਲ ਨੂੰ ਸੁਪਰੀਮ ਕੋਰਟ ਦੇ ਵਿੱਚ ਸਾਡੇ ਚਾਰ ਅਧਿਕਾਰੀਆਂ ਤੇ ਪਰਚੇ ਹੀ ਹੋਊ, ਸਾਡੀ ਸਰਕਾਰ ਹੀ ਤੋੜ ਦੇਣਗੇ। ਅੱਜ ਪੰਜਾਬ ਦਾ ਬੱਚਾ ਬੱਚਾ ਸੜਕਾਂ ਤੇ ਆਇਆ। ਮੁੱਖ ਮੰਤਰੀ ਨੂੰ ਮੈਂ ਅਪੀਲ ਕਰਦਾ, ਕਦੇ ਭੁਲੇਖੇ 'ਚ ਨਾ ਰਹਿ ਜਿਓ। ਜਿਹੜੇ ਲੋਕਾਂ ਨੇ ਅੱਸੀ ਅੱਸੀ ਸਾਲ ਦੀਆਂ ਮਾਤਾ, ਅੱਸੀ ਅੱਸੀ ਸਾਲ ਦੇ ਬਜ਼ੁਰਗ ਮੋਢਿਆਂ ਤੇ ਚੱਕ ਕੇ ਤੈਨੂੰ ਵੋਟਾਂ ਪਾ ਕੇ ਮੁੱਖ ਮੰਤਰੀ ਬਣਾਇਆ, ਜੇ ਲੋਕਾਂ ਦੇ ਖਿਲਾਫ ਤੂੰ ਫੈਸਲਾ ਲੈ ਲਿਆ, ਇਹ ਲੋਕਾਂ ਨੇ ਨਾ ਤੂੰ ਬੀਜੇਪੀ ਕੰਨੀ ਸਰਕਾਰ ਕੰਨੀ ਰਹਿਣਾ, ਨਾ ਲੋਕਾਂ ਨੇ ਰਹਿਣਾ। ਜੇ ਅੱਜ ਪੰਜਾਬ ਦੇ ਹੱਕ 'ਚ ਸਟੈਂਡ ਲੈ ਲੇਗਾ, ਲੋਕ ਤੈਨੂੰ ਫੇਰ ਬਣਾ ਦੇਣਗੇ। ਅੱਜ ਤੇਰੀ ਪਰਖ ਦੀ ਘੜੀ ਹੈ, ਪਰ ਲੋਕ ਮੋਰਚੇ ਦੇ ਵਿੱਚ ਡਟ ਕੇ ਖੜਨਗੇ। ਇਹੋ ਜਿਹੀਆਂ ਧਮਕੀਆਂ ਤੋਂ, ਇਹੋ ਜਿਹੀਆਂ ਗੋਲਿਆਂ ਤੋਂ, ਇਹੋ ਜਿਹੀਆਂ ਧਮਕੀਆਂ ਤੋਂ ਸਰਕਾਰ ਤੋਂ ਕਿਸਾਨ ਨਹੀਂ ਡਰਦੇ। ਤਾਂ ਮਨ ਬਣਾ ਚੁੱਕੇ ਕਿ ਡੱਲੇਵਾਲ ਸਾਹਿਬ ਨੂੰ ਅੱਜ ਮੋਰਚੇ 'ਚੋਂ ਨਹੀਂ ਚੱਕਣ ਦੇਵਾਂਗੇ। ਪਹਿਲਾਂ ਸਾਡੀਆਂ ਜਿੰਨਿਆਂ ਨੇ ਲੱਤਾਂ ਬਾਹਾਂ ਟੁੱਟਦੀਆਂ ਸਾਨੂੰ ਮਾਰ ਲੈਣ। ਇਸ ਕਰਕੇ ਪੰਜਾਬ ਸਰਕਾਰ ਦੀ ਪਰਖ ਦੀ ਘੜੀ ਹੈ। ਇੱਧਰ ਸਾਡੇ ਉਹ ਖੜੇ ਨੇ ਹਰਿਆਣੇ ਵਾਲੇ, ਜਿਹਨੇ ਲਗਾਤਾਰ ਸਾਡੇ ਗੋਲੀਆਂ ਚਲਾ ਕੇ ਚਾਰ ਸੌ ਪੈਂਤੀ ਕਿਸਾਨ ਜ਼ਖਮੀ ਕੀਤੇ ਨੇ, ਚਾਰ ਨੌਜਵਾਨਾਂ ਦੀ ਸਾਡਿਆਂ ਦੀ ਨਿਗਾਹ ਚਲੀ ਗਈ, ਛੱਤੀ ਕਿਸਾਨ ਸ਼ਹੀਦ ਹੋ ਗਏ, ਟਰੈ ਟਰਾਲੀਆਂ ਸਾਡੀਆਂ ਭੰਨ ਕੇ ਦੇਖ ਲਈਆਂ, ਪਰ ਲੋਕਾਂ ਨੇ ਇਸ ਮੋਰਚੇ ਦੀ ਪਿੱਠ ਤੇ ਆ ਕੇ ਖੜੇ ਨੇ। ਅੱਜ ਬੱਚਾ ਬੱਚਾ ਪੂਰੇ ਦੇਸ਼ ਦਾ ਖੜਾ ਹੈ। ਸਰਕਾਰਾਂ ਕਿੰਨੀਆਂ ਅਤਿਆਚਾਰ ਕਰ ਲੈਣ, ਜਿੰਨਾ ਜ਼ਬਰ ਕਰ ਲੈਣ, ਅਸੀਂ ਸਬਰ ਦੇ ਨਾਲ ਝੱਲਾਂਗੇ। ਡੱਲੇਵਾਲ ਸਾਹਿਬ ਨੂੰ ਮੋਰਚੇ ਚੋਂ ਨਹੀਂ ਚੱਕਣ ਦੇਵਾਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਖਾਸ ਕਰਕੇ ਪੰਜਾਬੀਆਂ ਨੂੰ, ਹਰਿਆਣੇ ਵਾਲਿਆਂ ਨੂੰ, ਨਾਲ ਲੱਗਦੇ ਪਿੰਡਾਂ ਵਾਲਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਮੰਦਰਾਂ 'ਚ, ਗੁਰੂ ਘਰਾਂ ਦੇ 'ਚ ਅਨਾਉਂਸਮੈਂਟ ਕਰਕੇ ਮੋਰਚੇ 'ਚ ਆਓ ਕਿ ਸਰਕਾਰ ਦਾ ਸਾਹਮਣਾ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।